ਚੈਨਲ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA TIMES ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 18 ਜੂਨ ਦਿਨ ਮੰਗਲਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਜੋ ਬਾਇਡਨ ਵੱਲੋਂ ਅਮਰੀਕਾ ਦੇ ਵਿੱਚ ਜਿਹੜੇ ਕੱਚੇ ਨੇ, ਅਨਡਾਕੂਮੈਂਟਡ ਨੇ, ਉਹਨਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਦੂਜਾ, ਅਮਰੀਕਾ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ, ਜਿੱਦਾਂ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਸਾਰਾ ਹਫ਼ਤਾ ਗਰਮੀ ਪੈਣੀ ਹੈ। ਤੀਜਾ, ਰੂਸ ਦੇ ਰਾਸ਼ਟਰਪਤੀ ਦਾ ਉੱਤਰ ਕੋਰੀਆ ਦਾ ਦੌਰਾ ਬਹੁਤ ਚਰਚਾ ਦੇ ਵਿੱਚ ਆ। ਤੇ ਚੌਥੀ ਗੱਲਬਾਤ ਆਪਾਂ ਕਰਨੀ ਆ ਕਿ ਰਾਸ਼ਟਰਪਤੀ ਜੋ ਬਾਇਡਨ ਦੀ ਉਮਰ ਦੇ ਉੱਤੇ ਫੇਰ ਚਰਚਾ ਚੱਲ ਰਹੀ ਹੈ। ਤੇ ਆਖਰ ਦੇ ਵਿੱਚ ਲਾਸ ਐਂਜਲਸ ਦੇ ਸਕੂਲਾਂ ਵਿੱਚ ਸੈੱਲ ਫੋਨ ਬੈਨ ਕਰਨ ਦਾ ਜਿਹੜਾ ਫੈਸਲਾ, ਉਹਦੇ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਪ੍ਰੈਜ਼ੀਡੈਂਟ ਬਾਇਡਨ ਦਾ ਜਿਹੜਾ ਅੱਜ ਫੈਸਲਾ ਆਇਆ, ਇਹਦੇ ਕੀ ਅਰਥ ਨੇ ਤੇ ਖਾਸ ਕਰ ਹੁਣ ਅੱਗੇ ਇਲੈਕਸ਼ਨ ਕਿਉਂਕਿ ਨੇੜੇ ਆ, ਉਹਦੇ ਵਿੱਚ ਕੀ ਇਹਦਾ ਇੰਪੈਕਟ ਪਊਗਾ। ਫੈਸਲਾ ਅਸਲ ਦੇ ਵਿੱਚ ਇਹ ਕੀਤਾ ਗਿਆ ਕਿ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਅਨਡਾਕੂਮੈਂਟਡ ਨੇ ਪਰ ਉਹਨਾਂ ਦਾ ਵਿਆਹ ਅਮਰੀਕਨ ਸਿਟੀਜ਼ਨ ਦੇ ਨਾਲ ਹੋਇਆ ਆ, ਉਹ ਆਪਣੀ ਲੀਗਲ ਰੈਜ਼ੀਡੈਂਸੀ ਦੇ ਲਈ ਅਪਲਾਈ ਕਰ ਸਕਦੇ ਆ ਬਿਨਾਂ ਦੇਸ਼ ਨੂੰ ਛੱਡਿਆਂ। ਤੁਹਾਨੂੰ ਪਤਾ ਹੈ ਕਿ ਜਦੋਂ ਕੋਈ ਇੱਦਾਂ ਕਿਸੇ ਨੇ ਪੱਕੇ ਹੋਣਾ ਹੁੰਦਾ ਅਮਰੀਕਾ ਦੇ ਵਿੱਚ, ਭਾਵੇਂ ਵਿਆਹ ਕਰਾ ਕੇ ਜਾਂ ਇਸ ਮਾਮਲੇ ਦੇ ਵਿੱਚ, ਉਹਨੂੰ ਦੇਸ਼ ਛੱਡਣਾ ਪੈਂਦਾ ਤੇ ਬਾਹਰ ਰਹਿਣਾ ਪੈਂਦਾ, ਫਿਰ ਉੱਥੋਂ ਜਾ ਕੇ ਉਹ ਵਾਪਸ ਆਉਂਦੇ ਆ। ਇਹ ਮੂਵ ਜਿਹੜਾ ਲਿਆ ਗਿਆ, ਇਹਦੇ ਨਾਲ ਮਤਲਬ ਕਈ ਲੱਖਾਂ ਲੋਕਾਂ ਨੂੰ ਇਹਦੇ ਵਿੱਚ ਫਾਇਦਾ ਹੋਊਗਾ। ਤੇ ਦੂਜੀ ਇਹ ਆ ਕਿ ਤੁਹਾਨੂੰ ਇਹ ਵੀ ਪਤਾ ਨਵੰਬਰ ਦੇ ਵਿੱਚ ਇਲੈਕਸ਼ਨ ਆ ਤੇ ਇਲੈਕਸ਼ਨ ਦੇ ਉੱਤੇ ਵੀ ਇਹਦਾ ਅਸਰ ਕਿਤੇ ਨਾ ਕਿਸੇ ਤਰ੍ਹਾਂ ਪਏਗਾ। ਬਾਇਡਨ ਜਿਹੜੇ ਆ, ਇਹਨਾਂ ਨੇ ਨਵੀਂ ਪਾਲਿਸੀ ਵਾਈਟ ਹਾਊਸ ਦੇ ਇੱਕ ਇਵੈਂਟ ਦੇ ਵਿੱਚ, ਜਿਹੜੀ 12th year anniversary ਹੋਣੀ ਆ ਓਬਾਮਾ ਦੀ ਡਾਕਾ ਪ੍ਰੋਗਰਾਮ ਦੀ, ਉਹਦੇ ਉੱਤੇ ਕਰਨੀ ਆ। ਇਸ ਵੇਲੇ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਮਤਲਬ ਜਿਹੜੇ ਕੱਚੇ ਨੇ, ਜਿਨ੍ਹਾਂ ਦੇ ਕੋਲ ਪੇਪਰ ਹੈ ਨਹੀਂ, ਉਹਨਾਂ ਨੂੰ ਕੈਨੇਡਾ ਛੱਡ ਕੇ ਬਾਹਰ ਜਾਣਾ ਪੈਂਦਾ ਤੇ ਕਈ ਵਾਰੀ 10 ਸਾਲ ਤੱਕ ਬਾਹਰ ਰਹਿਣਾ ਪੈਂਦਾ ਜੇ ਉਹ ਲੀਗਲ ਰੈਜ਼ੀਡੈਂਸੀ ਦੇ ਲਈ ਅਪਲਾਈ ਕਰਦੇ ਆ। ਇਹ ਜਿਹੜਾ ਇਹਨੂੰ ਵੇਵਰ ਦੇ ਦਿੱਤਾ ਇਹਨਾਂ ਨੇ, ਬਾਇਡਨ ਨੇ, ਇਹਦੇ ਨਾਲ ਇਹ ਪਾਲਿਸੀ ਜਿਹੜੀ ਆ ਇਹ ਚੇਂਜ ਹੋ ਜੂਗੀ। ਲਗਭਗ 5 ਲੱਖ ਅਨਡਾਕੂਮੈਂਟਡ ਸਪਾਊਸਸ ਤੇ 50,000 ਜਿਹੜੇ ਸਟੈਪ ਚਿਲਡਰਨ ਨੇ, ਮੰਨਿਆ ਜਾ ਰਿਹਾ ਇਹਦੇ ਵਿੱਚ ਉਹ ਇੰਨੇ ਜਣੇ ਐਲੀਜੀਬਲ ਹੋ ਜਾਣਗੇ। ਜਿਹੜਾ ਇਮੀਗ੍ਰੈਂਟ ਆ ਉਹ ਅਮਰੀਕਾ ਦੇ ਵਿੱਚ ਘੱਟੋ ਘੱਟ ਜਿਹੜਾ 10 ਸਾਲ ਉਸ ਵਿਆਹੇ ਬੰਦੇ ਨਾਲ ਰਹਿੰਦਾ ਹੋਣਾ ਚਾਹੀਦਾ। ਜਿਹੜੀ ਉਹਦੀ ਫਿਰ ਡੇਟ ਅਨਾਉਂਸ ਕੀਤੀ ਜਾਣਗੀ ਕਿ ਜਦੋਂ ਤੁਸੀਂ ਉਹਨਾਂ ਰਿਕੁਆਇਰਮੈਂਟ ਨੂੰ ਮੀਟ ਕਰਦੇ ਆ। ਜਿਹੜੇ ਐਪਲੀਕੈਂਟ ਅਪਰੂਵ ਹੁੰਦੇ ਆ, ਉਹ ਵਰਕ ਪਰਮਿਟ ਦੇ ਉੱਤੇ 3 ਸਾਲ ਲਈ ਕੰਮ ਕਰ ਸਕਦੇ ਆ ਤੇ ਫਿਰ ਗ੍ਰੀਨ ਕਾਰਡ ਲਈ ਅਪਲਾਈ ਕਰ ਸਕਦੇ ਆ। ਇਹ ਵੀ ਇਹਨਾਂ ਨੇ ਅਨਾਉਂਸ ਕੀਤਾ ਕਿ ਜਿਹੜਾ ਵਰਕ ਵੀਜ਼ਾ ਪ੍ਰੋਗਰਾਮ ਆ ਡਾਕਾ ਰੈਸਿਪੀਐਂਟ ਦੇ ਲਈ, ਉਹਨਾਂ ਲਈ ਵੀ ਕੀਤਾ ਜਾਊਗਾ ਜੇ ਉਹ ਸਪੈਸੀਫਿਕ ਇੱਕ ਕ੍ਰਾਈਟੇਰੀਆ ਨੂੰ ਮੀਟ ਕਰਦੇ ਆ। ਜਿਹੜੇ ਇਹਨਾਂ ਦੇ ਹੱਕ ਵਿੱਚ ਨੇ, ਉਹ ਇਹ ਦੇਖ ਰਹੇ ਆ ਕਿ ਇਹਦੇ ਨਾਲ ਜਿਹੜੇ ਪ੍ਰਵਾਸੀ ਪਰਿਵਾਰ ਨੇ, ਇਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ। ਭਾਵੇਂ ਜਿਹੜੇ ਦੂਜੀ ਰਿਪਬਲਿਕਨ ਨੇ, ਉਹਨਾਂ ਵੱਲੋਂ ਇਸ ਗੱਲ ਨੂੰ ਲੀਗਲ ਚੈਲੰਜ ਵੀ ਮਿਲ ਸਕਦੇ ਆ, ਕਈ ਕਾਨੂੰਨੀ ਘੁੰਡੀਆਂ ਹਜੇ ਸਾਹਮਣੇ ਆ ਸਕਦੀਆਂ, ਪਰ ਬਿਨਾਂ ਸ਼ੱਕ ਜੇ ਪਾਲਿਸੀ ਬਣ ਕੇ ਲਾਗੂ ਹੋ ਜਾਂਦੀ ਆ ਤੇ ਇਹਦੇ ਨਾਲ ਵੱਡਾ ਫਾਇਦਾ ਹੋਊਗਾ। ਪਾਲਿਸੀ ਨੂੰ ਇੱਕ ਬੜਾ ਬੋਲਡ ਸਟੈਪ ਦੇਖਿਆ ਜਾ ਰਿਹਾ ਜੋ ਬਾਇਡਨ ਦੁਆਰਾ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਪ੍ਰੋਟੈਕਟ ਕਰਨ ਦੇ ਲਈ, ਤੇ ਜਾਂ ਇਦਾਂ ਕਹਿ ਲਓ ਕਿ ਦੂਜੇ ਤਰ੍ਹਾਂ ਕਿ ਜਿਹੜੀ ਇਲੈਕਸ਼ਨ ਆ, ਆਉਣ ਵਾਲੀ ਇਲੈਕਸ਼ਨ ਦੇ ਵਿੱਚ ਉਹਦੇ ਉੱਤੇ ਇਹਦਾ ਜਿਹੜਾ ਅਸਰ ਪਊਗਾ ਉਹਨੂੰ ਲੈ ਕੇ। ਸੋ ਕਿਉਂਕਿ ਇਮੀਗ੍ਰੇਸ਼ਨ ਇੱਕ ਬਹੁਤ ਵੱਡਾ ਮੁੱਦਾ ਹੈ ਇਸ ਵੇਲੇ, ਕਦੇ ਗੱਲ ਹੁੰਦੀ ਹੈ ਕਿ ਉਧਰੋਂ ਟੈਰਰਿਸਟ ਬਾਰਡਰ ਟੱਪ ਕੇ ਆ ਰਹੇ ਆ, ਕਦੇ ਕ੍ਰਿਮੀਨਲ ਆ ਰਹੇ ਆ ਜਿਹੜੇ ਡੋਨਲਡ ਟਰੰਪ ਨੇ ਉਹਨਾਂ ਦੇ ਰੋਕਣ ਦੇ ਉੱਤੇ ਬਿਆਨ ਦਿੰਦੇ ਆ। ਰਾਸ਼ਟਰਪਤੀ ਜੋ ਬਾਇਡਨ ਦੇ ਉੱਤੇ ਬਾਰਡਰ ਜ਼ਿਆਦਾ ਖੁੱਲ੍ਹੇ ਰੱਖਣ ਦੇ ਦੋਸ਼ ਵੀ ਲੱਗਦੇ ਆ, ਜਾਂ ਕਹਿ ਲਓ ਇਹਨਾਂ ਦੀ ਇਸ ਗੱਲ ਕਰਕੇ ਆਲੋਚਨਾ ਕੀਤੀ ਜਾਂਦੀ ਹੈ ਤੇ ਲੱਗਦਾ ਵੀ ਹੈ ਕਿਤੇ ਨਾ ਕਿਤੇ ਇਹਨਾਂ ਦਾ ਇਹ ਸਾਰੇ ਕੁਝ ਦੇ ਵਿੱਚ ਨੁਕਸਾਨ ਵੀ ਵੋਟਾਂ ਦੇ ਵਿੱਚ ਹੋਊਗਾ। ਉੱਥੇ ਹੁਣ ਖਾਸ ਤੌਰ ਦੇ ਉੱਤੇ ਜਿਹੜਾ ਇਮੀਗ੍ਰੈਂਟਸ ਨੇ ਔਰ ਉਹਦੇ ਵਿੱਚੋਂ ਇੱਕ ਘੁੰਡੀ ਜਿਹੜੀ ਲੱਭ ਕੇ ਕਿ ਜਿਹਨਾਂ ਦੇ ਵਿਆਹ ਇੱਥੇ ਦੇ ਸਿਟੀਜ਼ਨਸ ਦੇ ਨਾਲ ਹੋਏ ਆ, ਉਹਨਾਂ ਨੂੰ ਫਿਰ ਦੇਸ਼ ਛੱਡ ਕੇ ਬਾਹਰ ਨਹੀਂ ਜਾਣਾ ਪਊਗਾ, ਇੱਥੇ ਹੀ ਉਹਨਾਂ ਨੂੰ ਪੱਕੇ ਕੀਤਾ ਜਾਊਗਾ ਸਿੱਧੇ। ਤੇ ਕਿਉਂਕਿ ਦੇਸ਼ ਛੱਡ ਕੇ ਜਾਣਾ ਕਿਸੇ ਲਈ ਤੇ ਇੱਕ ਵਾਰੀ ਹੁੰਦਾ ਕਿ ਮਾੜਾ ਮੋਟਾ ਦੇਸ਼ ਛੱਡ ਕੇ ਥੋੜ੍ਹੇ ਜਿਹੇ ਸਮੇਂ ਦੇ ਲਈ ਚਲੇ ਗਏ, ਪਰ ਕਈਆਂ ਦੇ ਲਈ ਇਹ ਜਿਹੜੀ ਚੀਜ਼ ਆ ਉਹ ਸਾਲਾਂ ਤੱਕ ਚਲੇ ਜਾਂਦੀ ਹੈ ਔਰ 10-10 ਸਾਲ ਤੱਕ ਇਹ ਗੱਲਬਾਤ ਜਿਹੜੀ ਚਲੇ ਜਾਂਦੀ ਹੈ। ਦੂਜਾ, ਕਿਉਂਕਿ ਅਮਰੀਕਾ ਦੇ ਵਿੱਚ ਲਗਭਗ 11 ਮਿਲੀਅਨ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਬਿਨਾਂ ਕਾਗਜ਼ਾਂ ਤੋਂ ਜਿਹੜੇ 11 ਮਿਲੀਅਨ ਦੇ ਕਰੀਬ ਇਮੀਗ੍ਰੈਂਟਸ ਰਹਿ ਰਹੇ ਆ। ਸੋ ਉਹਨਾਂ ਨੂੰ ਪੱਕੇ ਕਰਨ ਦੀ ਇੱਕ ਕਹਿ ਲਓ ਕਿ ਕਵਾਇਦ ਦੇ ਵਿੱਚੋਂ ਹੀ ਇਹ ਫੈਸਲਾ ਨਿਕਲਿਆ ਆ। ਅਮਰੀਕਨ ਸਿਟੀਜ਼ਨਸ ਦੇ ਨਾਲ ਵਿਆਹ ਕਰਨਾ ਜਿਹੜਾ ਇੱਕ ਫਾਸਟ ਟਰੈਕ ਹੁੰਦਾ US citizenship ਦੇ ਲਈ, ਪਰ ਇਮੀਗ੍ਰੈਂਟਸ ਜਿਹੜੇ ਬਾਰਡਰ ਇਲੀਗਲੀ ਕ੍ਰਾਸ ਕਰਕੇ ਆਏ ਹੁੰਦੇ ਆ, ਉਹਨਾਂ ਨੂੰ ਕੁਛ ਕੁ ਜਿਹੜੇ ਬਿਊਰੋਕਰੈਟਿਕ ਹਰਡਲ ਹੁੰਦੇ ਆ, ਕੁਛ ਕੁ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਲੰਘਣਾ ਪੈਂਦਾ ਆ, ਤਾਂ ਕਿ ਉਹਨਾਂ ਨੂੰ ਫਿਰ ਉਹ ਕਈ ਵਾਰੀ ਸਾਲਾਂ ਦੇ ਸਾਲ ਲਮਕਦੇ ਰਹਿੰਦੇ ਉਹਦੇ ਵਿੱਚ ਹੀ। ਤੇ ਫੈਡਰਲ ਲਾ ਇਹ ਕਹਿੰਦਾ ਹੈ ਕਿ ਜਿਹੜੇ ਇੱਦਾਂ ਦੇ ਇਮੀਗ੍ਰੈਂਟ ਹੁੰਦੇ ਆ, ਇਹਨਾਂ ਨੂੰ ਅਮਰੀਕਾ ਛੱਡ ਕੇ 10 ਸਾਲਾਂ ਲਈ ਵੀ ਬਾਹਰ ਜਾਣਾ ਪੈਂਦਾ। ਸੋ ਇਹ ਫੈਸਲਾ ਬਹੁਤ ਵੱਡਾ ਫੈਸਲਾ। ਇਮੀਗ੍ਰੇਸ਼ਨ ਜਿਹੜੇ ਪੰਜ ਚਾਰ ਅਮਰੀਕਾ ਦੇ ਮਸਲੇ ਆ ਜਿਹੜੇ ਇਲੈਕਸ਼ਨ ਦੇ ਵਿੱਚ ਚਰਚਾ ਦੇ ਵਿੱਚ ਆਉਂਦੇ, ਉਹਨਾਂ ਦੇ ਵਿੱਚੋਂ ਇੱਕ ਮਸਲਾ ਇਹ ਆ ਤੇ ਇਹਦਾ ਜਿਹੜਾ ਉਹ ਕੁਦਰਤੀ ਤੌਰ ਦੇ ਉੱਤੇ ਆ ਵੀ ਕਾਫੀ ਫਰਕ ਇਹਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪਊਗਾ ਕਿ ਜਿਹੜੇ ਆ ਉਹ ਇਮੀਗ੍ਰੈਂਟਸ ਨੇ ਉਹ ਜ਼ਿਆਦਾ ਇੱਧਰਲੇ ਪਾਸੇ ਆਉਂਦੇ ਆ। ਜੋ ਬਾਇਡਨ ਜਿਹਨਾਂ ਦੀ ਇਹ ਪੱਕੀ ਵੋਟ ਜਿਹੜੀ ਮੰਨੀ ਜਾਂਦੀ ਆ, ਤੇ ਇਹ ਇੱਕ ਜਿਹੜਾ ਵਧੀਆ ਸਟੈਪ ਕਹਿ ਲਓ ਉਹਨਾਂ ਦੇ ਲਈ ਹੋਣ ਵਾਲਾ ਨਜ਼ਰ ਆ ਰਿਹਾ। ਅਗਲੀ ਗੱਲਬਾਤ ਦੋਸਤੋ ਗਰਮੀ ਨੂੰ ਲੈ ਕੇ। ਗਰਮੀ ਨੇ ਵੱਟ ਕੱਢੇ ਪਏ ਅਮਰੀਕਾ ਦੇ ਵਿੱਚ। ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀ। ਕਈ ਸ਼ਹਿਰਾਂ ਦੇ ਵਿੱਚ ਮਿਡ ਵੈਸਟ ਤੋਂ ਲੈ ਕੇ ਨਾਰਥ ਈਸਟ ਤੋਂ ਲੈ ਕੇ ਮਿਡ ਅਟਲਾਂਟਿਕ ਤੱਕ ਜਿਹੜੇ ਕਈ ਦਿਨ ਐਕਸਟਰੀਮ ਹੀਟ ਦੇ ਨੇ। 60-80 ਮਿਲੀਅਨ ਤੋਂ ਉੱਤੇ ਲੋਕ ਜਿਹੜੇ ਉਹ ਅੰਡਰ ਹੀਟ ਅਲਰਟ ਨੇ, ਜਿਹਦੇ ਵਿੱਚ ਵਾਰਨਿੰਗਸ ਨੇ ਕਿ ਇਹ ਪਾਣੀ ਪੂਣੀ ਜ਼ਿਆਦਾ ਪੀਓ, ਜਿਹੜੇ ਆ ਹਲਕੇ ਰੰਗ ਦੇ ਕੱਪੜੇ ਪਾਓ ਤੇ ਖਾਸ ਤੌਰ ਦੇ ਉੱਤੇ ਤੁਸੀਂ ਜਿਹੜਾ ਛਾਂ ਦੇ ਵਿੱਚ ਰਹੋ ਜਾਂ ਅੰਦਰ ਰਹੋ ਜ਼ਿਆਦਾ। ਇਹ ਕਾਫੀ ਜਿਹੜੀਆਂ ਇਹਦੇ ਵਿੱਚ ਇਹ ਗੱਲਾਂ ਬਾਤਾਂ ਹੈਗੀਆਂ ਆ। ਤੇ ਦੂਜਾ ਇਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਤੁਹਾਨੂੰ 80 ਮਿਲੀਅਨ ਲੋਕਾਂ ਦੇ ਵਿੱਚ ਵੱਖ-ਵੱਖ ਸਟੇਜਸ ਦੇ ਉੱਤੇ ਨੇ ਸਾਰਾ ਕੁਝ। ਵਾਰਨਿੰਗਸ ਨੇ ਕੁਝ ਥਾਵਾਂ ਦੇ ਉੱਤੇ, ਕੁਝ ਥਾਵਾਂ ਦੇ ਉੱਤੇ ਜਿਹੜੀਆਂ ਹੀਟ ਵਾਚ ਨੇ ਜਾਂ ਅਲਰਟ ਨੇ ਵੱਖ-ਵੱਖ ਤਰੀਕੇ ਦੇ ਨਾਲ। ਇਹ ਬਹੁਤ ਲੰਬੀ ਗਿਣਤੀ ਹੈ ਇੱਕ। ਆਮ ਤੌਰ ਦੇ ਉੱਤੇ ਸਮਰ ਦੇ ਵਿੱਚ ਹੋ ਜਾਂਦਾ ਇਹ ਕੁਛ, ਮਤਲਬ ਮੰਨਿਆ ਜਾਂਦਾ ਕਿ ਰਾਤ ਨੂੰ ਥੋੜ੍ਹਾ ਜਿਹਾ ਰਿਲੀਫ ਇਹਦੇ ਤੋਂ ਮਿਲੂਗਾ। ਜਿਵੇਂ ਸ਼ਿਕਾਗੋ ਆ, ਸੇਂਟ ਲੂਇਸ ਆ, ਫਿਲਡੈਲਫੀਆ ਆ, ਨਿਊਯਾਰਕ ਆ, ਇੱਥੇ ਮੰਨਿਆ ਜਾ ਰਿਹਾ ਕਿ ਜਿਹੜਾ ਹਾਈਐਸਟ ਹੀਟ ਰਿਸਕ ਲੈਵਲ ਆ ਉਹ ਹੋਊਗਾ ਤੇ ਜਿਹਦੇ ਨਾਲ ਸੀਰੀਅਸ ਹੈਲਥ ਰਿਸਕ ਹੋ ਸਕਦੇ ਆ, ਵੀ ਜ਼ਿਆਦਾ ਖਤਰਾ ਇਹਦੇ ਨਾਲ ਹੋ ਸਕਦਾ। ਜਿਹੜੇ ਨਾਰਥ ਈਸਟ ਵਾਲੇ ਕੁਛ ਸ਼ਹਿਰ ਨੇ, ਜਿਵੇਂ ਵਰਮੰਟ ਆ, ਨਿਊਯਾਰਕ ਆ ਜਾਂ ਦੂਜੇ ਹੈਗੇ ਆ, ਉੱਥੇ ਕਈ ਦਹਾਕਿਆਂ ਬਾਅਦ ਇੰਨਾ ਗਰਮੀ ਵਾਲਾ ਸਟ੍ਰੈਚ ਨਜ਼ਰ ਆਊਗਾ। ਪਿਟਸਬਰਗ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੌਂਗੈਸਟ ਡਿਊਰੇਸ਼ਨ ਹੋਊਗੀ, ਸਭ ਤੋਂ ਜ਼ਿਆਦਾ ਗਰਮੀ ਲੰਬੀ ਜਿਹੜੀ ਹੈ ਉਹ ਪਊਗੀ 1994 ਤੋਂ ਬਾਅਦ। ਪਿਟਸਬਰਗ ਦੇ ਵਿੱਚ ਵੀ ਹਾਲਤ ਜਿਹੜੀ ਕਾਫੀ ਖਤਰਨਾਕ ਦੱਸੀ ਜਾ ਰਹੀ ਆ, ਕਿਉਂਕਿ ਹਾਈ ਪ੍ਰੈਸ਼ਰ ਦਾ ਹੀਟ ਡੋਮ ਬਣਿਆ ਆ ਇੱਥੇ ਤੇ ਕਲਾਈਮੇਟ ਚੇਂਜ ਪਹਿਲਾਂ ਹੋ ਚੁੱਕੀ ਆ। ਹੀਟ ਇੰਡੈਕਸ ਜਿਹਦੇ ਵਿੱਚ ਹਿਊਮਿਡਿਟੀ ਵੀ ਆ, ਉਹ ਟੈਂਪਰੇਚਰ ਨੂੰ ਹੋਰ ਜ਼ਿਆਦਾ ਜਿੱਥੇ ਜਿੱਥੇ ਕੋਸਟਲ ਏਰੀਆ ਦੇ ਨਾਲ ਸਮੁੰਦਰ ਦੇ ਕੰਢੇ ਕੰਢੇ ਜਿੱਥੇ ਹਵਾ ਦੇ ਵਿੱਚ ਸਿੱਲ ਜ਼ਿਆਦਾ ਆ, ਉੱਥੇ ਗਰਮੀ ਹੋਰ ਜ਼ਿਆਦਾ ਫੀਲ ਹੁੰਦੀ ਹੈ। ਕਈ ਥਾਵਾਂ ਦੇ ਉੱਤੇ 100 ਡਿਗਰੀ ਨੂੰ ਇਹ ਆਸਾਨੀ ਨਾਲ ਹੀ ਕ੍ਰਾਸ ਕਰ ਗਈ ਹੈ। ਜਿਹੜੇ ਅਧਿਕਾਰੀ ਨੇ ਉਹ ਕਹਿ ਰਹੇ ਆ ਲੋਕਾਂ ਨੂੰ ਕਿ ਤੁਸੀਂ ਇਹਦੇ ਨਾਲ ਹੀਟ ਰਿਲੇਟਡ ਜਿਹੜੀਆਂ ਇਲਨੈਸਿਸ ਨੇ ਇਹਦੇ ਤੋਂ ਬਚੋ, ਖਾਸ ਕਰਕੇ ਜਿਹੜੇ ਵਲਨਰੇਬਲ ਨੇ ਉਹਨਾਂ ਨੂੰ ਖਾਸ ਤੌਰ ਤੇ ਇਹਦੇ ਤੋਂ ਬਚਣਾ ਚਾਹੀਦਾ। ਹੀਟ ਵੇਵ ਮੰਨੀ ਜਾ ਰਹੀ ਆ ਕਿ ਜਿਹੜੀ ਵੀਕਐਂਡ ਦੇ ਉੱਤੇ ਪੀਕ ਦੇ ਉੱਤੇ ਜਾਊਗੀ ਸਭ ਤੋਂ ਜ਼ਿਆਦਾ, ਤੇ ਕੁਝ ਇਲਾਕਿਆਂ ਦੇ ਵਿੱਚ ਜਿਹੜੇ ਰੈਕੋਰਡ ਹਾਈ ਟੈਂਪਰੇਚਰ ਆ ਅਗਲੇ ਹਫਤੇ, ਕਿਉਂਕਿ ਕੂਲ ਡਾਊਨ ਹੋ ਜਾਣਾ ਅਗਲੇ ਹਫਤੇ, ਥੋੜ੍ਹੀ ਜਿਹੀ ਮੌਸਮ ਠੀਕ ਹੋ ਜਾਣਾ, ਉਹ ਤੋਂ ਪਹਿਲਾਂ ਜਿਹੜਾ ਹੈਗਾ ਆ ਉਹਦੇ ਪੀਕ ਦੇ ਉੱਤੇ ਜਾਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਸੋ ਜਿਹੜੇ ਇਹ ਕੁਝ ਸ਼ਹਿਰ ਨੇ ਉਹਨਾਂ ਦੇ ਵਿੱਚ ਓਵਰਆਲ 80 ਮਿਲੀਅਨ ਲੋਕ ਅਮਰੀਕਾ ਦੇ ਵਿੱਚ ਜਿਹੜੇ ਇਸ ਸਮੱਸਿਆ ਦੇ ਨਾਲ ਜੂਝ ਰਹੇ ਆ। ਤੇ ਜਿੱਥੇ ਕਿਤੇ ਵੀ ਤੁਸੀਂ ਹੈਗੇ ਆ, ਥੋੜ੍ਹਾ ਜਿਹਾ ਬਚਾਅ ਰੱਖੋ। ਸ਼ਿਕਾਗੋ, ਸੇਂਟ ਲੂਇਸ, ਇੰਡੀਆਪੋਲਿਸ, ਡੈਟਰੋਇਟ, ਕਲੀਵਲੈਂਡ ਜਾਂ ਪਿਟਸਬਰਗ, ਫਿਲਡੈਲਫੀਆ, ਨਿਊਯਾਰਕ, ਬੋਸਟਨ, ਇਹਨਾਂ ਸਾਰਿਆਂ ਥਾਵਾਂ ਦੇ ਉੱਤੇ ਜਿਹੜਾ ਹੀਟ ਰਿਸਕ ਆ ਆਮ ਨਾਲੋਂ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ। ਜਿੱਥੇ ਤੱਕ ਇਹਦੇ ਤੋਂ ਜਿੰਨਾ ਕੁ ਬਚਾਅ ਕੀਤਾ ਜਾ ਸਕਦਾ ਉਹ ਰੱਖਿਆ ਜਾਣਾ ਚਾਹੀਦਾ, ਕਿਉਂਕਿ ਹਾਈ ਪ੍ਰੈਸ਼ਰ ਦਾ ਇੱਕ ਡੋਮ ਬਣਿਆ ਆ। 3 ਡਿਜਿਟ ਦੇ ਵਿੱਚ ਜਦੋਂ ਤਾਪਮਾਨ 103 ਟੱਪ ਜੇ, ਬਹੁਤ ਖਤਰਨਾਕ ਹੋ ਜਾਂਦਾ, ਕਈ ਤਰ੍ਹਾਂ ਦੇ ਖਤਰੇ ਉੱਥੇ ਪੈਦਾ ਹੋ ਜਾਂਦੇ ਆ। ਅਤੇ ਕਈ ਥਾਵਾਂ ਦੇ ਉੱਤੇ ਜਿਹੜਾ 3 ਡਿਜਿਟ ਦੇ ਵਿੱਚ ਟੈਂਪਰੇਚਰ ਆ ਉਹ ਇਸ ਸਮੇਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਉੱਥੇ ਪਹੁੰਚ ਜਾਣਾ ਹੈ। ਅਗਲੀ ਗੱਲਬਾਤ ਦੋਸਤੋ ਥੋੜ੍ਹੀ ਜਿਹੀ ਦੁਨੀਆ ਦੀ ਰਾਜਨੀਤੀ ਬਾਰੇ, ਤੇ ਦੁਨੀਆ ਦੀ ਰਾਜਨੀਤੀ ਜਿਹਦਾ ਸਿੱਧਾ ਸੰਬੰਧ ਅਮਰੀਕਾ ਦੇ ਨਾਲ ਆ। ਅਮਰੀਕਾ ਯੂਕਰੇਨ ਦੀ ਹਮਾਇਤ ਦੇ ਉੱਤੇ ਆ, ਯੂਕਰੇਨ ਦੀ ਰੂਸ ਨਾਲ ਲੜਾਈ ਚੱਲ ਰਹੀ ਆ। ਨਾਰਥ ਕੋਰੀਆ ਦੇ ਨਾਲ ਅਮਰੀਕਾ ਦੀ ਬਣਦੀ ਨਹੀਂ, ਰੂਸ ਦੇ ਨਾਲ ਅਮਰੀਕਾ ਦੀ ਬਣਦੀ ਨਹੀਂ, ਪਰ ਨਾਰਥ ਕੋਰੀਆ ਦੀ ਰੂਸ ਨਾਲ ਬਣ ਰਹੀ ਆ, ਇਹ ਅਸੀਂ ਸਾਰੇ ਜਾਣਦੇ ਹਾਂ। ਜਦੋਂ ਇੱਕ ਪਾਸੇ ਯੂਕਰੇਨ ਤੇ ਰੂਸ ਦੀ ਲੜਾਈ ਹੋਈ ਸੀ, ਅਮਰੀਕਾ ਯੂਕਰੇਨ ਨੂੰ ਹਥਿਆਰ ਦੇ ਰਿਹਾ। ਕਿਸੇ ਨਾ ਕਿਸੇ ਪਾਸਿਓਂ ਖਬਰਾਂ ਇਹ ਵੀ ਆ ਰਹੀਆਂ, ਭਾਵੇਂ ਅਧਿਕਾਰਤ ਤੌਰ ਦੇ ਉੱਤੇ ਨਹੀਂ, ਵੀ ਨਾਰਥ ਕੋਰੀਆ ਰੂਸ ਦੀ ਮਦਦ ਕਰ ਰਿਹਾ, ਕਿਉਂਕਿ ਨਾਰਥ ਕੋਰੀਆ ਦੀ ਅਮਰੀਕਾ ਨਾਲ ਲੱਗਦੀ ਆ। ਰੂਸ ਦੇ ਰਾਸ਼ਟਰਪਤੀ ਦੇ ਜਿਹੜੇ ਉਹ ਨਾਰਥ ਕੋਰੀਆ ਦੇ ਦੌਰੇ ਦੇ ਉੱਤੇ ਅੱਜ ਉਹ ਪਹੁੰਚੇ ਆ। ਕਿਮ ਯੋਂਗ ਉਨ ਨੇ ਆਪ ਕਹਿੰਦੇ ਉਹਨਾਂ ਨੂੰ ਜਿਹੜੀ ਨਾਰਥ ਕੋਰੀਆ ਦੀ ਰਾਜਧਾਨੀ ਆ ਪਿਓਂਗਯਾਂਗ, ਉਹਦੇ ਵਿੱਚ ਜਾ ਕੇ ਰਿਸੀਵ ਕੀਤਾ। ਸੁਨਾਨ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਕਹਿੰਦੇ ਵਲਾਦੀਮੀਰ ਪੁਤਿਨ ਦਾ ਸਵਾਗਤ ਕੀਤਾ। ਤੇ ਇਹ ਨਾਰਥ ਕੋਰੀਆ ਦੇ ਵਿੱਚ ਇਹਨਾਂ ਦੀ ਦੂਜੀ ਯਾਤਰਾ ਆ ਔਰ ਇਹ ਯਾਤਰਾ 24 ਸਾਲ ਬਾਅਦ, 24 ਸਾਲ ਬਾਅਦ ਅੱਜ ਮੰਗਲਵਾਰ ਨੂੰ ਨਾਰਥ ਕੋਰੀਆ ਜਿਹੜੇ ਵਲਾਦੀਮੀਰ ਪੁਤਿਨ ਆ ਉਹ ਪਹੁੰਚੇ ਆ। ਨਾਰਥ ਜਿਹੜੀ ਇਹ ਕਹਿ ਲਓ ਕਿ ਜਿਹੜੀ ਇਹਦੇ ਵਿੱਚ ਸੰਭਾਵਨਾ ਇਹ ਆ ਕਿ ਨਾਰਥ ਕੋਰੀਆ ਦੀ ਜਿਹੜੀ ਇਹ ਯਾਤਰਾ ਆ, ਇਹਦੀ ਚਰਚਾ ਲੰਬੇ ਸਮੇਂ ਤੋਂ, ਪਿਛਲੇ ਸਮੇਂ ਤੋਂ ਹੋ ਰਹੀ ਸੀ ਕਿ ਇਹ ਯਾਤਰਾ ਜਿਹੜੀ ਇਹਨਾਂ ਨੇ ਕਰਨੀ ਹੈ। ਬ੍ਰਿਟਿਸ਼ ਮੀਡੀਆ ਵੈਬਸਾਈਟ ਆ ਇੰਡੀਪੈਂਡੈਂਟ, ਉਹਦੇ ਮੁਤਾਬਕ ਜਿਹੜੇ ਪੁਤਿਨ ਤੇ ਕਿਮ ਯੋਂਗ ਨੇ ਉਹਨਾਂ ਦੇ ਵਿਚਕਾਰ ਜਿਹੜੀ ਗੱਲਬਾਤ ਚੱਲੀ ਆ ਤੇ ਉਹਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੇ ਨਾਲ ਜਿਹੜਾ ਹਥਿਆਰ ਆ ਉਹਨਾਂ ਦੀ ਗੱਲਬਾਤ ਵੀ ਕੀਤੀ ਆ ਤੇ ਕਾਫੀ ਇਹਨਾਂ ਦੀ ਸਬੰਧ ਆਪਸ ਦੇ ਵਿੱਚ ਚੰਗੇ ਆ। ਯੂਕਰੇਨ ਨੇ ਜਿਹੜੇ ਪੁਤਿਨ ਨੇ ਯੂਕਰੇਨ ਦੇ ਮੁੱਦੇ ਉੱਤੇ ਸਮਰਥਨ ਕਰਨ ਦੇ ਲਈ ਕਿਹਾ ਆ, ਉੱਤਰ ਕੋਰੀਆ ਦਾ ਧੰਨਵਾਦ ਵੀ ਕੀਤਾ ਆ। ਰੂਸੀ ਰਾਸ਼ਟਰਪਤੀ ਨੇ ਇਹ ਕਿਹਾ ਕਿ ਉੱਤਰ ਕੋਰੀਆ ਦੇ ਨਾਲ ਮਿਲ ਕੇ ਇਹ ਪੱਛਮੀ ਦੇਸ਼ਾਂ ਦੀ ਜਿਹੜੀ ਰਿਸਟ੍ਰਿਕਸ਼ਨਸ ਲਾਈਆਂ ਆ ਉਹਦੇ ਨਾਲ ਮਤਲਬ ਉਹਦਾ ਸਾਹਮਣਾ ਕਰਨ ਦੇ ਲਈ ਕੰਮ ਕਰਨਗੇ। ਤੁਹਾਨੂੰ ਪਤਾ ਕਿ ਇਸ ਵੇਲੇ ਪੱਛਮੀ ਦੇਸ਼ਾਂ ਨੇ ਇੰਨੀਆਂ ਜ਼ਿਆਦਾ ਰਿਸਟ੍ਰਿਕਸ਼ਨ ਰੂਸ ਦੇ ਉੱਤੇ ਲਾ ਦਿੱਤੀਆਂ ਜਾਂ ਨਾਰਥ ਕੋਰੀਆ ਦੇ ਉੱਤੇ ਵੀ ਲਾਈਆਂ ਆ ਪਹਿਲਾਂ ਹੀ, ਕਿ ਉਹ ਕੁਛ ਕਰ ਹੀ ਨਹੀਂ ਸਕਦੇ। ਰੂਸ ਜਿਹੜਾ ਉਹ ਟਰੇਡ ਹੀ ਨਹੀਂ ਕਰ ਸਕਦਾ ਕਿਸੇ ਹੋਰ ਕੰਟਰੀ ਦੇ ਨਾਲ, ਕਿਉਂਕਿ ਯੂਰੋ ਤੇ ਡਾਲਰ ਇਹਨਾਂ ਸਾਰਿਆਂ ਦੇ ਉੱਤੇ ਟਰੇਡ ਕਰਨ ਦੇ ਉੱਤੇ ਪਾਬੰਦੀ ਲੱਗੀ ਆ। ਸੋ ਹੁਣ ਉਹ ਕਹਿੰਦੇ ਉਸ ਵੇਲੇ ਕਿਮ ਯੋਂਗ ਉਨ ਜਿਹੜੇ ਖੁਦ ਏਅਰਪੋਰਟ ਦੇ ਉੱਤੇ ਜਾ ਕੇ ਲੈ ਕੇ ਗਏ ਆ ਤੇ AFP ਜਿਹੜੀ ਨਿਊਜ਼ ਏਜੰਸੀ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਆ ਕਿ ਨਾਰਥ ਕੋਰੀਆ ਦੇ ਵਿੱਚ ਉਹਨਾਂ ਦਾ ਹੁਣ ਸਵਾਗਤ ਕੀਤਾ ਗਿਆ ਆ ਤੇ ਇਹਦੇ ਵਿੱਚ ਉਹਨਾਂ ਨੂੰ ਗਾਰਡ ਆਫ ਆਨਰ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਆ। ਸੋ ਹੁਣ ਜਿਹੜਾ ਦੇਖਣ ਵਾਲੀ ਗੱਲ ਆ ਕਿ ਇਹਦਾ ਕਿੰਨਾ ਕੁ ਅਸਰ ਪਊਗਾ, ਕਿੰਨੀ ਕੁ ਜਿਹੜੇ ਨੇ ਇਹ ਨਾਰਥ ਕੋਰੀਆ ਵਲਾਦੀਮੀਰ ਪੁਤਿਨ ਦੀ ਸਪੋਰਟ ਕਰਦੇ ਆ। ਜਿਹੜੇ ਪੁਤਿਨ ਨੇ ਇੱਕ ਮਤਲਬ ਦੱਸਿਆ ਕਿ ਕਿੱਦਾਂ ਨਾਰਥ ਕੋਰੀਆ ਦੇ ਨਾਲ ਜਿਹੜਾ ਉਹ ਗੱਲਬਾਤ ਕਰ ਰਹੇ ਸੀ ਤੇ ਕਿਸ ਤਰੀਕੇ ਦੇ ਨਾਲ ਉਹ ਉੱਥੇ ਆਏ ਆ। ਸੋ ਹੁਣ ਇਸ ਸਮਰਥਨ ਦੇ ਲਈ ਜਿੱਥੇ ਉਹਨਾਂ ਨੇ ਧੰਨਵਾਦ ਕੀਤਾ, ਉੱਥੇ ਨਾਲ ਨਾਲ ਕੁਝ ਹੋਰ ਗੱਲਾਂ ਬਾਤਾਂ ਵੀ ਜਿਹੜੀਆਂ ਸਾਹਮਣੇ ਆ ਰਹੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਖਰੇ ਸਬੰਧ ਆ ਉਹ ਇਹਨਾਂ ਦੇ ਨਜ਼ਰ ਆਉਣਗੇ ਤੇ ਜਿਹਦਾ ਕੁਦਰਤੀ ਤੌਰ ਦੇ ਉੱਤੇ ਦੁਨੀਆ ਦੇ ਵਿੱਚ ਰਾਜਨੀਤਿਕ ਸਥਿਤੀ ਦੇ ਉੱਤੇ ਸਿੱਧਾ ਸਿੱਧਾ ਅਸਰ ਪਊਗਾ। ਅਗਲੀ ਗੱਲਬਾਤ ਦੋਸਤੋ, ਪ੍ਰੈਜ਼ੀਡੈਂਟ ਬਾਇਡਨ ਦੀ ਉਮਰ ਨੂੰ ਲੈ ਕੇ ਆ। ਕੁਝ ਮੀਡੀਆ ਦੇ ਵਿੱਚ ਜਿਹੜੇ ਖਾਸ ਕਰ ਜਿਹੜੇ ਸੱਜੇ ਪੱਖੀ ਮੀਡੀਆ ਆ, ਉਹ ਪ੍ਰੈਜ਼ੀਡੈਂਟ ਬਾਇਡਨ ਦੀ ਉਮਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਪੈਦਾ ਕਰ ਰਹੇ ਆ ਤੇ ਉਹ ਇਹ ਕਹਿ ਰਹੇ ਆ ਵੀ ਇਹਨਾਂ ਨੂੰ ਹੁਣ 81 ਸਾਲਾਂ ਦੇ ਹੋ ਕੇ ਇਹਨਾਂ ਦਾ ਦਿਮਾਗ ਤੇ ਸਰੀਰ ਪੂਰੀ ਤਰ੍ਹਾਂ ਕੰਮ ਨਹੀਂ ਕਰਦਾ, ਅਲਰਟ ਨਹੀਂ ਆ ਤੇ ਇਹਨਾਂ ਨੂੰ ਦੇਸ਼ ਦੀ ਵਾਗਡੋਰ ਨਹੀਂ ਸੰਭਾਲਣੀ ਚਾਹੀਦੀ। ਕਈ ਵੀਡੀਓ ਜਿਹੜੀਆਂ ਕੁਝ ਨਿਊਜ਼ ਗਰੁੱਪਸ ਨੇ ਪਾਈਆਂ ਸੋਸ਼ਲ ਮੀਡੀਆ ਦੇ ਉੱਤੇ ਵੀ ਤੇ ਟੀਵੀ ਦੇ ਉੱਤੇ ਵੀ ਕਿੰਨੀਆਂ ਚੱਲੀਆਂ, ਜਿਹਦੇ 'ਚ ਰਾਸ਼ਟਰਪਤੀ ਜੋ ਬਾਇਡਨ ਜਿਹੜੇ ਉਹ ਇੱਕ ਜਿਹੜਾ ਇਵੈਂਟ ਹੋਇਆ ਸੀ ਥੋੜ੍ਹੇ ਦਿਨ ਪਹਿਲਾਂ, ਪਰਸੋਂ ਇਵੈਂਟ ਹੋਇਆ ਸੀ, ਜਿਹਦੇ 'ਚ ਇਹਨਾਂ ਨੇ 30 ਮਿਲੀਅਨ ਡਾਲਰ ਕੀਤਾ। ਬਰਾਕ ਓਬਾਮਾ ਉੱਥੇ ਆਏ ਸੀ ਆਪ ਜੋ ਬਾਇਡਨ ਦੇ ਨਾਲ ਤੇ ਕਈ ਸੈਲੀਬ੍ਰਿਟੀਜ਼ ਉੱਥੇ ਖੜ੍ਹੀਆਂ ਸੀ, ਲੋਕ ਖੜ੍ਹੇ ਚੀਕਾਂ ਮਾਰ ਰਹੇ ਸੀ ਤੇ ਬਾਅਦ ਦੇ ਵਿੱਚ ਬਰਾਕ ਓਬਾਮਾ ਹੱਥ ਹਿਲਾ ਕੇ ਬਾਹਰ ਚਲੇ ਜਾਂਦੇ ਆ ਤੇ ਰਾਸ਼ਟਰਪਤੀ ਜੋ ਬਾਇਡਨ ਉੱਥੇ ਖੜ੍ਹੇ ਉਹਨਾਂ ਲੋਕਾਂ ਵੱਲ ਦੇਖਦੇ ਰਹਿੰਦੇ ਆ। ਇਸ ਗੱਲ ਨੂੰ ਆਧਾਰ ਬਣਾ ਕੇ ਵੀਡੀਓ ਫੈਲਾਈ ਗਈ ਵੀ ਕਿ ਦੇਖੋ ਇਹ ਤੇ ਇਹਨਾਂ ਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਹੁਣ ਚਲੇ ਜਾਣਾ। ਬਰਾਕ ਓਬਾਮਾ ਨੇ ਉਹਨਾਂ ਦੀ ਬਾਂਹ ਫੜੀ, ਬਾਂਹ ਫੜ ਕੇ ਉਹਨਾਂ ਨੂੰ ਖਿੱਚ ਕੇ ਲੈ ਕੇ ਗਏ ਤੇ ਮੁੜ ਕੇ ਉਹਨਾਂ ਦੇ ਪਿੱਛੇ ਹੱਥ ਪਿੱਠ ਤੇ ਰੱਖ ਕੇ ਤੇ ਉਹ ਨਾਲ ਲੈ ਕੇ ਜਾਂਦੇ, ਜਿੱਦਾਂ ਕੋਈ ਸਿਆਣੇ ਬਜ਼ੁਰਗ ਬੰਦੇ ਨੂੰ ਲਿਜਾਂਦਾ ਹੁੰਦਾ। ਵੀਡੀਓ ਦੇਖਣ ਤੋਂ ਬਾਅਦ ਇਸ ਤਰੀਕੇ ਦੇ ਨਾਲ ਨਜ਼ਰ ਆਉਂਦਾ ਆ। ਜਿਹੜਾ ਹੁਣ ਵਾਈਟ ਹਾਊਸ ਉਹ ਪ੍ਰੋਟੈਕਟ ਕਰ ਰਿਹਾ ਵੀ ਇਹ ਜਾਣ ਬੁੱਝ ਕੇ ਕੁਝ ਪਲਾਂ ਨੂੰ ਇੱਦਾਂ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕੀਤਾ ਜਾ ਰਿਹਾ ਤੇ ਮਿਸ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਵੀ ਜੋ ਬਾਇਡਨ ਦੀ ਉਮਰ ਜ਼ਿਆਦਾ ਆ, ਜਦੋਂ ਕਿ ਗੱਲਬਾਤ ਇੰਨੀ ਨਹੀਂ ਆ ਤੇ ਉਹਨਾਂ ਨੂੰ ਜਿਹੜਾ ਫਿੱਟ ਨੇ ਉਹ ਪੂਰੇ ਮੈਂਟਲੀ ਫਿਜ਼ੀਕਲੀ ਆ। ਥੋੜ੍ਹੇ ਦਿਨ ਰਹਿ ਗਏ, ਡਿਬੇਟ ਹੋਣਾ ਆ ਉਹਨਾਂ ਦਾ ਆਪਣੇ ਡੋਨਾਲਡ ਟਰੰਪ ਦੇ ਨਾਲ, ਉਹਦੇ ਵਿੱਚ ਪਤਾ ਲੱਗ ਜਾਣਾ ਵੀ ਕੌਣ ਕਿੰਨਾ ਕੁ ਜਿਹੜਾ ਐਕਟਿਵ ਆ ਤੇ ਉਹਦੀ ਵੀ ਕਾਫੀ ਜਿਹੜੀ ਤਿਆਰੀ ਇਸ ਮਾਮਲੇ ਦੇ ਵਿੱਚ ਚੱਲ ਰਹੀ ਆ। ਤੇ ਹੁਣ ਕਿਹਾ ਇਹ ਜਾ ਰਿਹਾ ਕਿ ਐਡਿਟ ਕਰਕੇ ਵੀਡੀਓ ਨੂੰ, ਵੀਡੀਓ ਦੇ ਵਿੱਚ ਹੇਰ ਫੇਰ ਕਰਕੇ ਤੇ ਡਿਸਇਨਫੋਰਮੇਸ਼ਨ ਫੈਲਾਈ ਜਾ ਰਹੀ ਆ ਵੀ ਇਹ ਜਿਹੜੇ ਆ ਜੋ ਬਾਇਡਨ ਫਿੱਟ ਨਹੀਂ ਆ ਕੰਮ ਕਾਰ ਦੇ ਲਈ। ਵਾਈਟ ਹਾਊਸ ਦੀ ਪ੍ਰੈਸ ਸੈਕਟਰੀ ਆ ਕੈਰਨ ਜੀਨ ਪੀਅਰ, ਉਹਨਾਂ ਨੇ ਇਹਨਾਂ ਵੀਡੀਓ ਨੂੰ ਜਿਹੜਾ ਆ ਚੀਪ ਫੇਕ ਵੀਡੀਓ ਕਿਹਾ, ਇੱਕ ਸ਼ਬਦ ਵਰਤਿਆ ਉਹਨੇ ਚੀਪ ਫੇਕ, ਤੇ ਉਹਨਾਂ ਨੇ ਕਿਹਾ ਜਿਹੜੇ ਰਿਪਬਲਿਕਨਸ ਨੇ ਉਹ ਇਸ ਚੀਜ਼ ਦੇ ਲਈ ਸਿੱਧੇ ਸਿੱਧੇ ਰੂਪ ਦੇ ਵਿੱਚ ਜ਼ਿੰਮੇਵਾਰ ਨੇ। ਜਿਹੜੇ ਵਾਇਰਲ ਵੀਡੀਓ ਕਲਿੱਪ ਹੋਏ ਆ ਉਹ ਦਿਖਦੇ ਆ ਕਿ ਬਾਇਡਨ 81 ਸਾਲਾਂ ਦੇ ਕਨਫਿਊਜ਼ ਨਜ਼ਰ ਆ ਰਹੇ ਆ, ਜਾਂ ਇੱਦਾਂ ਕਹਿ ਲਓ ਕਿ ਉਹ ਇੱਧਰ ਉੱਧਰ ਘੁੰਮ ਰਹੇ ਆ, ਪਰ ਵਾਈਟ ਹਾਊਸ ਕਹਿੰਦਾ ਆ ਕਿ ਉਹ ਜਿਹੜੇ ਮਿਸ ਰਿਪਰੈਜ਼ੈਂਟ ਕੀਤਾ ਗਿਆ, ਉਹਨਾਂ ਨੂੰ ਗਲਤ ਤਰੀਕੇ ਨਾਲ ਪੇਸ਼ਕਨੀ ਕੀਤੀ ਗਈ ਹੈ। ਜੋ ਬਾਇਡਨ ਇਦਾਂ ਦੇ ਨਹੀਂ ਹੈ ਜਿੱਦਾਂ ਦੇ ਇਹਨਾਂ ਦੀ ਵੀਡੀਓ ਦੇ ਵਿੱਚ ਦਿਖਾਏ ਗਏ ਆ। ਇੱਕ ਵੀਡੀਓ ਜਿਹੜੀ ਬਹੁਤ ਚਰਚਾ ਦੇ ਵਿੱਚ ਆਈ ਆ, ਉਹਦੇ ਵਿੱਚ ਬਾਇਡਨ G7 summit ਦੇ ਉੱਤੇ ਗਏ ਆ ਇਟਲੀ ਦੇ ਵਿੱਚ ਤੇ ਉਹ ਬਾਕੀ ਸਾਰੇ ਇੱਕ ਪਾਸੇ ਖੜੇ ਆ ਤੇ ਉਹ ਪਾਸੇ ਨੂੰ ਚਲੇ ਜਾਂਦੇ ਆ, ਇੱਕ ਜਿਹੜੇ ਦੂਜੇ ਪਾਸੇ ਜਾਣ ਲੱਗ ਜਾਂਦੇ ਆ ਤੇ ਉਹਨਾਂ ਨੂੰ ਫਿਰ ਉਹ ਫੜ ਕੇ ਇੱਧਰ ਲਿਆਉਂਦੇ। ਦੂਜੀ ਵੀਡੀਓ ਜਿਹੜੀ ਆਪਣੇ ਜੁਨਟੀਨਥ ਸੈਲੀਬ੍ਰੇਸ਼ਨ ਦੇ ਉੱਤੇ ਹੋਈ ਆ, ਜਿਹਦੇ ਵਿੱਚ ਬਾਇਡਨ ਸਟਿਲ ਖੜੇ ਆ, ਸਟੈਂਡ ਸਟਿਲ ਮਤਲਬ ਜਿਹਨੂੰ ਕਹਿੰਦੇ ਆ, ਜਿਹੜੇ ਦੂਜੇ ਡਾਂਸ ਕਰ ਰਹੇ ਆ ਜਾਂ ਕੁਝ ਕਰ ਰਹੇ ਆ ਤੇ ਉਹ ਮਤਲਬ ਸਿੱਧੇ ਖੜੇ ਆ, ਉਸ ਚੀਜ਼ ਨੂੰ ਵੀ ਇਹਨਾਂ ਨੇ ਡਿਫੈਂਡ ਕੀਤਾ। ਇੱਕ ਰੀਸੈਂਟ ਕਲਿੱਪ ਜਿਹੜਾ ਸਾਹਮਣੇ ਆਇਆ, ਬਾਇਡਨ ਜਿਹੜੀ ਸਟੇਜ ਛੱਡ ਕੇ ਜਾ ਰਿਹਾ ਓਬਾਮਾ ਦੇ ਨਾਲ ਤੇ ਓਬਾਮਾ ਹੈਲਪ ਕਰਦਾ, ਉਹਨਾਂ ਦਾ ਹੱਥ ਫੜਦਾ ਤੇ ਫਿਰ ਉਹਨਾਂ ਨੂੰ ਪਿੱਛੋਂ ਫੜ ਕੇ ਪਾਸੇ ਲੈ ਕੇ ਜਾਂਦੇ ਆ। ਇਹਦੇ ਨਾਲ ਵੀ ਫਿਟਨੈਸ ਦੇ ਉੱਤੇ ਸਵਾਲ ਹੋਇਆ ਵੀ ਕੀ ਉਹਨਾਂ ਨੂੰ ਪਤਾ ਨਹੀਂ ਸੀ ਹੁਣ ਚਲੇ ਜਾਣਾ, ਜਦੋਂ ਸਾਰੇ ਤੁਰ ਪਏ ਸੀ ਇਹਨਾਂ ਨੂੰ ਤੁਰ ਕੇ ਜਾਣਾ ਚਾਹੀਦਾ ਸੀ, ਇਹ ਉਧਰ ਨੂੰ ਕੀ ਦੇਖ ਰਹੇ ਆ। ਡਿਪਟੀ ਪ੍ਰੈਸ ਸੈਕਟਰੀ ਜਿਹੜੇ ਐਂਡਰਿਊ ਬੇਟਸ ਨੇ, ਉਹਨਾਂ ਨੇ ਡਿਫੈਂਡ ਕੀਤਾ ਬਾਇਡਨ ਨੂੰ ਤੇ ਇਹ ਕਿਹਾ ਕਿ ਜਿਹੜੇ ਕ੍ਰਿਟਿਕ ਨੇ ਉਹ ਡਿਸਟਰੈਕਟ ਕਰ ਰਹੇ ਉਹਨਾਂ ਦੀ ਅਚੀਵਮੈਂਟਸ ਨਾਲੋਂ ਤੇ ਕੁਛ ਜਿਹੜੀਆਂ ਇਦਾਂ ਦੀਆਂ ਮੂਵਮੈਂਟ ਆ ਕਿ ਹੁਣ ਬੰਦਾ ਰਾਸ਼ਟਰਪਤੀ ਹੋਵੇ ਜਾਂ ਕੋਈ ਭਾਵੇਂ ਕੋਈ ਵੀ ਹੋਵੇ, ਜਦੋਂ ਕਰਦਾ ਉਹਦੀਆਂ ਕੁਛ ਮੂਵਮੈਂਟਸ ਤਾਂ ਇਸ ਤਰ੍ਹਾਂ ਦੀਆਂ ਕੈਮਰੇ ਦੇ ਸਾਹਮਣੇ ਆਈ ਜਾਂਦੀਆਂ ਕਿ ਉਹਨਾਂ ਨੂੰ ਜਾਣਬੁੱਝ ਕੇ ਹਾਈਲਾਈਟ ਕਰਕੇ ਤੇ ਇਹ ਕੁਛ ਨਾ ਕੁਛ ਕਰਨ ਦਾ ਯਤਨ ਕਰ ਰਹੇ ਆ। ਰਾਸ਼ਟਰਪਤੀ ਟਰੰਪ, ਜਿਹੜੇ ਸਾਬਕਾ ਰਾਸ਼ਟਰਪਤੀ ਟਰੰਪ ਨੇ, 78 ਸਾਲ ਉਹਨਾਂ ਦੀ ਉਮਰ ਆ, ਉਹਨਾਂ ਨੇ ਵੀ ਬਾਇਡਨ ਦੀ ਏਜ ਤੇ ਫਿਟਨੈਸ ਨੂੰ ਲੈ ਕੇ ਮਤਲਬ ਆਲੋਚਨਾ ਕੀਤੀ ਆ, ਭਾਵੇਂ ਕਿ ਇਹ ਸਿਰਫ 3 ਸਾਲ ਹੀ ਉਹਨਾਂ ਤੋਂ ਉਮਰ ਦੇ ਵਿੱਚ ਛੋਟੇ ਆ। ਦੂਜਾ ਜਿਹੜੀਆਂ ਪੋਲਸ ਉਹ ਦੱਸਦੀਆਂ ਕਿ ਵੋਟਰ ਜ਼ਿਆਦਾ ਕੰਸਰਨ ਨੇ ਬਾਇਡਨ ਦੀ ਏਜ ਲਈ, ਪਰ ਜਿਹੜੇ ਉਹ ਜਿਹੜੇ ਡੋਨਲਡ ਟਰੰਪ ਦੀ ਸਿਹਤ ਨੂੰ ਲੈ ਕੇ ਘੱਟ ਚਿੰਤਤ ਨੇ। ਸੋ ਮਾਰਚ ਦੀਆਂ ਜਿਹੜੀਆਂ ਪੋਲ ਹੋਈਆਂ ਸੀ, ਉਹਦੇ ਵਿੱਚ 73% ਵੋਟਰ ਬਾਇਡਨ ਨੂੰ ਕਹਿੰਦੇ ਆ ਕਿ ਉਹ ਟੂ ਓਲਡ ਆ ਕਿ ਉਹ ਕੰਮ ਕਾਰ ਕਰਨ ਦੇ ਲਈ, ਜਦੋਂ ਕਿ 42% ਜਿਹੜੇ ਉਹ ਟਰੰਪ ਨੂੰ ਕਹਿੰਦੇ ਵੀ ਇਹ ਜ਼ਿਆਦਾ ਬਜ਼ੁਰਗ ਆ। ਇਹ ਵੀ ਨਹੀਂ, ਨਿੱਕੀ ਹੈਲੀ ਜਿਹੜੀ ਕਿ ਘੱਟ ਉਮਰ ਦੀ ਸੀ ਨਾ ਦੋਵਾਂ ਨਾਲੋਂ, ਉਹਨੇ ਆਪਣੇ ਆਪ ਨੂੰ ਪੇਸ਼ ਹੀ ਇਸ ਤਰੀਕੇ ਨਾਲ ਕੀਤਾ ਸੀ ਵੀ ਮੈਂ ਘੱਟ ਉਮਰ ਦੀ ਹਾਂ ਤੇ ਹੁਣ ਅਗਲੀ ਜਨਰੇਸ਼ਨ ਦੇ ਲਈ ਜਿਹੜਾ ਇਹ ਇੱਥੇ ਕੰਮਕਾਰ ਸ਼ੁਰੂ ਹੋ ਗਿਆ ਆ, ਪਰ ਉਹਦੇ ਬਾਵਜੂਦ ਵੀ ਗੱਲਬਾਤ ਜਿਹੜੀ ਉਹ ਬਣੀ ਨਹੀਂ ਸੀ, ਅਸੀਂ ਸਾਰੇ ਜਾਣਦੇ ਹਾਂ। ਸੋ ਇੱਕ ਵਾਰੀ ਫੇਰ ਰਾਸ਼ਟਰਪਤੀ ਜੋ ਬਾਇਡਨ ਦੀ ਉਮਰ ਦੇ ਉੱਤੇ ਸਵਾਲ ਉੱਠ ਰਹੇ ਆ। ਕੁਝ ਜਿਹੜੀਆਂ ਨਿਊਜ਼ ਏਜੰਸੀਜ਼ ਨੇ ਉਹ ਜਾਣਬੁੱਝ ਕੇ ਉਹਨਾਂ ਦੇ ਉਹ ਕਲਿੱਪ ਦਿਖਾ ਰਹੀਆਂ ਜਿਹਦੇ ਵਿੱਚ ਉਹ ਕਨਫਿਊਜ਼ ਨਜ਼ਰ ਆ ਰਹੇ ਆ। ਜਿਹੜੀ LAUSD ਆ, ਇਹ ਬੋਰਡ ਵੋਟ ਕਰ ਰਿਹਾ ਹੈ ਪ੍ਰਪੋਜ਼ਲ ਦੇ ਉੱਤੇ ਕਿ ਸਟੂਡੈਂਟਸ ਦੇ ਸੈੱਲ ਫੋਨ ਦੇ ਉੱਤੇ ਪਾਬੰਦੀ ਲਾਈ ਜਾਵੇ ਜਾਂ ਉਹਨਾਂ ਨੂੰ ਜਿਹੜਾ ਸਕੂਲ ਡੇ ਦੇ ਵਿੱਚ ਬੰਦ ਕੀਤਾ ਜਾਵੇ। ਇਹ ਜਿਹੜਾ ਬੈਨ ਆ, ਇਹ ਸਟੂਡੈਂਟਸ ਦੀ ਸਰੀਰਕ ਸਿਹਤ ਤੇ ਮਾਨਸਿਕ ਸਿਹਤ ਨੂੰ ਧਿਆਨ ਵਿੱਚ ਰੱਖਦੇ ਲਿਆ ਗਿਆ ਆ ਕਿ ਜ਼ਿਆਦਾ ਸੈੱਲ ਫੋਨ ਨੂੰ ਯੂਜ਼ ਕਰਨਾ, ਇਹਦੇ ਨਾਲ ਰਿਸਕ ਵੱਧ ਜਾਂਦਾ ਐਂਗਜ਼ਾਇਟੀ ਦਾ, ਡਿਪਰੈਸ਼ਨ ਦਾ ਤੇ ਦੂਜੇ ਜਿਹੜੇ ਮੈਂਟਲ ਹੈਲਥ ਇਸ਼ੂਜ਼ ਨੇ। ਜਿਹੜਾ ਬੰਦਾ ਸੈੱਲ ਫੋਨ ਘੱਟ ਯੂਜ਼ ਕਰਦਾ ਉਹਨੂੰ ਘੱਟ ਹੁੰਦਾ, ਦੂਜੇ ਨੂੰ ਜ਼ਿਆਦਾ ਹੁੰਦਾ ਆ। ਸੈੱਲ ਫੋਨ ਨੂੰ ਲਿਮਿਟ ਕਰਨਾ ਸਿਰਫ ਸਕੂਲ ਤੱਕ, ਇਹਦੇ ਨਾਲ ਐਕੈਡੈਮਿਕ ਪਰਫਾਰਮੈਂਸ ਬੂਸਟ ਹੁੰਦੀ ਹੈ ਤੇ ਮੈਂਟਲ ਹੈਲਥ ਬੈਨੀਫਿਟ ਹੁੰਦੇ ਆ।
ਪਿਊ ਰਿਸਰਚ ਸੈਂਟਰ ਦੀ ਰਿਪੋਰਟ ਆ ਕਿ 72% ਜਿਹੜੇ ਹਾਈ ਸਕੂਲ ਟੀਚਰ ਨੇ, ਉਹ ਕਹਿੰਦੇ ਆ ਕਿ ਸੈੱਲ ਫੋਨ ਇੱਕ ਡਿਸਟਰੈਕਸ਼ਨ ਆ ਜਾਂ ਮੇਜਰ ਡਿਸਟਰੈਕਸ਼ਨ ਪ੍ਰੋਬਲਮ ਆ ਕਲਾਸਰੂਮ ਦੇ ਵਿੱਚ। 2019 ਦੇ ਵਿੱਚ ਕੈਲੀਫੋਰਨੀਆ ਦੇ ਲਾਅ ਨੇ ਅਲਾਉ ਕੀਤਾ ਸੀ ਡਿਸਟ੍ਰਿਕਟਸ ਨੂੰ ਕਿ ਸਟੂਡੈਂਟ ਦੇ ਸਮਾਰਟਫੋਨ ਦੇ ਯੂਜ਼ ਨੂੰ ਲਿਮਿਟ ਕੀਤਾ ਜਾ ਸਕੇ। ਨਵੀਂ ਜਿਹੜਾ ਇਹ ਬਿੱਲ ਆ, ਇਹ ਇਹਦੇ ਸਟੇਟ ਵਾਈਡ ਜਿਹੜਾ ਸਾਹਮਣੇ ਆਊਗਾ 2026 ਦੇ ਵਿੱਚ। ਜਿੱਦਾਂ ਸਟੇਟਸ ਨੇ ਓਕਲਾਹਾਮਾ, ਕੈਂਸਸ ਆ, ਫਲੋਰੀਡਾ ਆ, ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਮੈਜਰਸ ਨੇ। ਫਲੋਰੀਡਾ ਫੋਨ ਦੇ ਕਲਾਸ ਦੇ ਵਿੱਚ ਉਹਨੂੰ ਬਿਲਕੁਲ ਯੂਜ਼ ਕਰਨਾ ਬੰਦ ਕਰ ਰਿਹਾ, ਸੋਸ਼ਲ ਮੀਡੀਆ ਬਲੌਕ ਕਰ ਰਿਹਾ ਸਕੂਲ ਦੇ ਵਾਈਫਾਈ ਦੇ ਉੱਤੇ। ਜੇ ਤੁਸੀਂ ਸਕੂਲ ਦੇ ਵਾਈਫਾਈ ਨਾਲ ਅਟੈਚ ਤਾਂ ਸੋਸ਼ਲ ਮੀਡੀਆ ਦੀ ਕੋਈ ਵੀ ਸਾਈਟ ਤੁਸੀਂ ਜਿਹੜੇ ਆ ਉਹ ਖੋਲ੍ਹ ਨਹੀਂ ਸਕਦੇ। ਸੋ ਬੋਰਡ ਜਿਹੜਾ ਉਹ ਪਲਾਨ ਕਰ ਰਿਹਾ ਇਸ ਵੇਲੇ, ਇਨਪੁਟ ਤੇ ਐਕਸਪਰਟਸ ਜਿਹੜੇ ਆ, ਕਿ ਕਿਸ ਤਰੀਕੇ ਦੇ ਨਾਲ ਇਹ ਬੈਨ 2024-25 ਵਾਲੀ ਸਪਰਿੰਗ ਸਮੈਸਟਰ ਦੇ ਵਿੱਚ ਇੰਪਲੀਮੈਂਟ ਕੀਤਾ ਜਾਣਾ ਹੈ। ਪਿਛਲੇ ਲੰਬੇ ਸਮੇਂ ਦੇ ਵਿੱਚ ਇਹ ਚਰਚਾ ਵੱਖ-ਵੱਖ ਥਾਵਾਂ ਦੇ ਉੱਤੇ ਚੱਲਦੀ ਆਈ ਹੈ। ਸੋ ਹੁਣ ਆਖਰ ਦੇ ਵਿੱਚ Los Angeles Unified School District Board ਜਿਹੜਾ ਉਹ ਅੱਜ ਉਹਨੇ ਵੋਟ ਕੀ ਕਰਨੀ ਆ ਹੁਣ ਇਸ ਪ੍ਰਪੋਜ਼ਲ ਦੇ ਲਈ ਕਿ ਜਿਹੜਾ ਸਟੂਡੈਂਟਸ ਨੂੰ ਸੈੱਲ ਫੋਨ ਆ ਸਕੂਲ ਡੇ ਦੇ ਵਿੱਚ ਬੰਦ ਕੀਤਾ ਜਾਵੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।